ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਗੁੰਤਾਸ ਕੇ ਚੋਪੜਾ ਜੀ ਸਾਡੇ ਨਾਲ ਮੌਜੂਦ ਨੇ ਚੋਪੜਾ ਕੰਸਲਟੈਂਸੀ ਤੋਂ, ਔਰ ਨਵੇਂ ਸਟੂਡੈਂਟਸ ਲਗਾਤਾਰ ਹੁਣ ਸੋਚ ਰਹੇ ਨੇ Canada ਬਾਰੇ। CBSE board ਦਾ ਰਿਜ਼ਲਟ ਆ ਗਿਆ, ਹਰਿਆਣਾ ਬੋਰਡ ਦਾ ਰਿਜ਼ਲਟ ਆ ਗਿਆ, ਪੰਜਾਬ ਬੋਰਡ ਦਾ ਰਿਜ਼ਲਟ ਆ ਗਿਆ, ਹੋਰ ਬਹੁਤ ਸਾਰੇ ਬੋਰਡਸ ਨੇ, ਸਟੇਟ ਬੋਰਡਸ ਨੇ, ਉਹਨਾਂ ਸਾਰਿਆਂ ਦੇ ਰਿਜ਼ਲਟਸ ਆਏ ਨੇ ਔਰ Canada ਦੇ ਲਈ ਅਚਾਨਕ ਹੀ Students ਦਾ ਫਲੋ ਇੱਕ ਵਾਰ ਫੇਰ ਬਹੁਤ ਵੱਡਾ ਬਣ ਕੇ ਆਇਆ ਹੈ। ਜੈਨੂਅਨ Students ਨੂੰ Canada ਬਹੁਤ ਤੇਜ਼ੀ ਦੇ ਨਾਲ visa ਦੇ ਰਿਹਾ ਹੈ। ਕੁਝ ਹੀ ਦਿਨਾਂ ਦਾ ਪ੍ਰੋਸੈਸ ਹੈ ਔਰ ਸਾਡੇ ਨਾਲ ਗੁੰਤਾਸ ਚੋਪੜਾ ਜੀ ਨੇ, ਇਹਨਾਂ ਤੋਂ ਮੈਂ ਪੁੱਛੂੰਗਾ ਕਿ ਜਿਹੜੇ ਫਰੈਸ਼ Students ਨੇ ਉਹ ਕਿਹੜਾ ਪ੍ਰੋਸੈਸ ਫਾਲੋ ਕਰਨ, ਕਿੰਨਾ ਕੁ ਉਹਨਾਂ ਦਾ ਬੇਸਿਕ ਆਈਲਟਸ ਦਾ ਸਕੋਰ ਹੋਵੇ ਔਰ ਕਿਹੜੇ ਪ੍ਰੋਵਿੰਸ ਦੇ ਵਿੱਚ ਉਹਨਾਂ ਨੂੰ ਜਲਦੀ ਚਾਂਸਸ ਨੇ visa ਹਾਸਲ ਕਰਨ ਦੇ। ਔਰ ਸਾਰੇ Students ਬਹੁਤ ਧਿਆਨ ਦੇ ਨਾਲ ਇਸ ਵੀਡੀਓ ਨੂੰ ਸੁਣੋ ਵੀ ਔਰ ਸ਼ੇਅਰ ਜ਼ਰੂਰ ਕਰਿਓ। ਗੁੰਤਾਸ ਮੈਮ, ਤੁਹਾਡਾ ਸਵਾਗਤ ਵੀ ਹੈ ਔਰ ਮੈਂ ਚਾਹੂੰਗਾ ਕਿ ਨਵੇਂ Students ਦੇ ਲਿਹਾਜ਼ ਦੇ ਨਾਲ ਇਸ ਵਕਤ Canada ਦੀਆਂ ਪੋਸਿਬਿਲਿਟੀਜ਼।
ਹਾਂਜੀ, ਸੋ I think ਸਾਰੇ ਜਿਵੇਂ CBSE, Haryana board, Punjab board, ICSE, ਸਾਰੇ ਬੋਰਡਸ ਦੇ ਰਿਜ਼ਲਟ ਹੁਣ 12th ਦੇ ਆ ਚੁੱਕੇ ਹਨ, ਕਾਫੀ ਵਧੀਆ ਰਿਜ਼ਲਟਸ ਆਏ ਨੇ। ਸੋ I think ਜੇ ਆਪਾਂ 12th ਦੇ ਨੰਬਰਾਂ ਦੇ ਹਿਸਾਬ ਨਾਲ ਗੱਲ ਕਰੀਏ, ਮੈਜੋਰਿਟੀ ਬੱਚੇ ਉਸ ਕ੍ਰਾਈਟੇਰੀਆ ਨੂੰ ਫੁੱਲਫਿਲ ਕਰਦੇ ਹੈ। ਮੋਸਟਲੀ ਬੱਚਿਆਂ ਦੇ ਜੋ ਕੁਐਰੀਜ਼ ਵੀ ਹੁਣ ਆਣੀਆਂ ਇੱਕਦਮ ਸ਼ੁਰੂ ਹੋਈਆਂ ਤੇ ਜਿਹੜੇ ਸਾਡੇ ਬੱਚੇ ਆਈਲਟਸ ਪੜ੍ਹ ਵੀ ਰਹੇ ਆ ਸਾਡੇ ਕੋਲ, ਉਹਨਾਂ ਦੇ ਵੀ ਸਕੋਰ ਕਾਫੀ ਚੰਗੇ ਆਏ ਨੇ। ਆਲ ਸਾਰੇ ਬੱਚਿਆਂ ਦੇ, ਜਿੱਥੇ ਤੱਕ ਮੈਂ ਹੁਣੇ ਤੱਕ ਸੁਣਿਆ ਹੈ, 60% ਅਬਵ ਸਕੋਰ ਰਿਹਾ ਹੈ ਬੱਚਿਆਂ ਦਾ। ਸੋ I think ਇੱਕ ਚੀਜ਼ ਜਿਹੜੀ ਇੰਪੋਰਟੈਂਟ ਸੀ, ਉਹ ਉਹਨਾਂ ਨੇ ਟਿਕ ਕਰਤੀ ਹੈ। ਹੁਣ ਆਂਦਾ ਹੈ ਆਈਲਟਸ ਦੇ ਸਕੋਰ ਦੀ ਗੱਲ। ਪਹਿਲੇ ਮੈਂ ਹਜੇ ਸਿਰਫ 12th ਵਾਲੇ ਬੱਚਿਆਂ ਦੀ ਗੱਲ ਕਰ ਰਹੀ ਹਾਂ। ਸੋ ਜਿਨ੍ਹਾਂ ਦੇ 12th ਦਾ ਰਿਜ਼ਲਟ ਆਇਆ ਹੈ, ਜੋ ਆਈਲਟਸ ਪ੍ਰਿਪੇਅਰ ਕਰ ਰਹੇ ਹੈ ਜਾਂ ਅੱਗੇ ਉਹਨਾਂ ਨੇ ਕਰਨਾ ਹੈ ਜਾਂ ਜੋ ਦੇ ਵੀ ਚੁੱਕੇ ਨੇ, ਸੋ I would want ਕਿ ਉਹਨਾਂ ਦਾ at least 6 bands overall score ਹੋਏ ਐਂਡ 6 ਈਚ ਹੋਏ। ਮੈਂ ਉਹ ਬੱਚਿਆਂ ਲਈ ਹਲੇ ਪਹਿਲਾਂ ਗੱਲ ਕਰ ਰਹੀ ਹਾਂ ਜੋ ਪ੍ਰਿਪੇਅਰ ਕਰ ਰਹੇ ਨੇ ਜਾਂ ਅੱਗੇ ਜਿਨ੍ਹਾਂ ਨੇ ਪ੍ਰਿਪੇਅਰ ਕਰਨਾ ਹੈ। So please in your head 6 each ਮੰਨ ਕੇ ਚੱਲੋ। 5.5 ਜੇ ਆ ਜਾਂਦੇ ਹੈ ਇੱਕ ਜਾਂ ਦੋ ਮੋਡਿਊਲ ਦੇ ਵਿੱਚ, ਕੋਈ ਦਿੱਕਤ ਨਹੀਂ ਹੈ, but please focus and please try to score 6 each. And ਦੂਜੀ ਗੱਲ, ਜਿਹੜੇ ਬੱਚਿਆਂ ਦੇ 6 ਓਵਰਆਲ ਜਾਂ 5.5 ਇੱਕ ਜਾਂ ਦੋ ਮੋਡਿਊਲਸ ਦੇ ਵਿੱਚ ਆ ਚੁੱਕੇ ਨੇ, ਉਹ ਵੀ ਆਪਣੀ offer letter ਵੀ ਲੈ ਸਕਦੇ ਨੇ, ਆਪਣਾ ਅੱਗੇ visa ਦਾ ਪ੍ਰੋਸੈਸ ਵੀ ਵਧਾ ਸਕਦੇ ਨੇ। ਐਂਡ ਜਿਹੜੀ ਤੀਜੀ ਗੱਲ, ਇੰਪੋਰਟੈਂਟ ਗੱਲ ਹੈ course selection the and province selection ਦੀ। ਸੋ ਬਿਲਕੁਲ ਜਿਵੇਂ ਸਰ ਨੇ ਗੱਲ ਕੀਤੀ ਕਿ ਓਨਟਾਰੀਓ ਨੂੰ ਵੀ ਆਪਾਂ ਸਿਲੈਕਟ ਕਰ ਸਕਦੇ ਹਾਂ, ਬਟ ਓਨਟਾਰੀਓ ਦੇ ਵਿੱਚ my personal suggestion and my personal guidance towards the students has been to choose bachelor's degree so that ਉਹਨਾਂ ਦੇ ਚਾਂਸਸ ਵੱਧ ਜਾਣ visa ਆਉਣ ਦੇ। ਜੇ ਆਪਾਂ ਬ੍ਰਿਟਿਸ਼ ਕੋਲੰਬੀਆ, ਐਲਬਰਟਾ, ਸਸਕੈਚੁਅਨ ਚੂਜ਼ ਕਰਦੇ ਹਾਂ, ਉਹਦੇ ਵਿੱਚ ਆਪਾਂ ਬੈਚਲਰਸ ਡਿਗਰੀ ਵੀ ਚੂਜ਼ ਕਰ ਸਕਦੇ ਹਾਂ, ਕਾਲਜ ਡਿਪਲੋਮਾਸ ਵੀ ਚੂਜ਼ ਕਰ ਸਕਦੇ ਹਾਂ।
ਬਟ ਔਨ the whole ਜੇ ਆਪਾਂ ਗੱਲ ਕਰੀਏ, ਜੇ ਆਪਾਂ ਆਪਣੇ ਆਪ ਚਾਂਸਸ ਵਧਾਣੇ ਹੈ visa ਲੈਣ ਦੇ, ਸੋ ਬੈਚਲਰਸ ਡਿਗਰੀ ਨੂੰ ਆਪਾਂ ਫਰਸਟ ਪ੍ਰਾਇਓਰਿਟੀ ਦੇ ਸਕਦੇ ਹਾਂ। ਜੇ ਕਿਸੇ ਬੱਚੇ ਦੇ ਕੋਈ ਫਾਈਨੈਂਸ਼ੀਅਲ ਕੰਸਟ੍ਰੇਂਟ ਹੈ, ਇਹ ਨਹੀਂ ਹੈ ਕਿ ਕਾਲਜ ਡਿਪਲੋਮਾ ਦੇ ਵਿੱਚ visa ਨਹੀਂ ਆ ਰਿਹਾ, ਬਟ ਮੈਂ ਇੱਕ ਆਈਡੀਅਲ ਕੰਬੀਨੇਸ਼ਨ ਦੀ ਗੱਲ ਕਰ ਰਹੀ ਹਾਂ। So ideal combination is bachelor's degree after your 12th, and ਜੇ ਤੁਸੀਂ ਕਾਲਜ ਡਿਪਲੋਮਾ ਵੀ ਲੈਂਦੇ ਹੋ, ਉਹਦੇ ਵਿੱਚ ਸਾਡੀ ਪ੍ਰੋਵਿੰਸ ਸਿਲੈਕਸ਼ਨ ਬੜੀ ਇੰਪੋਰਟੈਂਟ ਹੋ ਜਾਂਦੀ ਹੈ। ਉਹਦੇ ਵਿੱਚ I would suggest ਕਿ ਆਪਾਂ ਓਨਟਾਰੀਓ ਨਾ ਪਿਕ ਕਰਕੇ ਆਪਾਂ BC, Alberta, Saskatchewan, Nova Scotia, ਇਹ ਵਾਲੀ ਪ੍ਰੋਵਿੰਸਸ ਪਿਕ ਕਰਾਂਗੇ। ਉਹਦੇ ਵਿੱਚ visa ਚਾਂਸਸ ਵੱਧ ਰਹਿਣਗੇ ਬੱਚਿਆਂ ਦੇ। ਐਂਡ ਆਫ ਕੋਰਸ ਜਿਹੜੇ ਵੀ ਗ੍ਰੈਜੂਏਟਸ ਨੇ, ਗ੍ਰੈਜੂਏਟਸ ਲਈ ਤਾਂ ਮੈਂ ਆਊਟ ਰਾਈਟਲੀ ਇੱਕੋ ਆਪਸ਼ਨ ਬੱਚਿਆਂ ਨੂੰ ਕਹਿੰਦੀ ਆ ਕਿ ਤੁਸੀਂ ਬੇਸ਼ੱਕ ਥੋੜਾ ਟਾਈਮ ਲੈ ਕੇ ਅਪਲਾਈ ਕਰ ਲਓ, but apply only for master's degree. ਆਪਾਂ ਪੋਸਟ ਗ੍ਰੈਜੂਏਟ ਡਿਪਲੋਮਾਸ ਵੱਲ ਨਾ ਜਾਈਏ। ਆਪਾਂ ਕਿਉਂ ਕੈਪਿੰਗ ਦੇ ਚੱਕਰ 'ਚ ਪੈਣਾ ਹੈ, ਅਟੈਸਟੇਸ਼ਨ ਲੈਟਰ ਦੇ ਪ੍ਰੋਸੈਸ ਦੇ ਵਿੱਚ ਪੈਣਾ ਹੈ, ਜਦ ਅਸੀਂ ਆਪ ਬਿਨਾਂ ਇਸ ਪ੍ਰੋਸੈਸ ਦੇ ਸਿੱਧੇ ਸਿੱਧੇ Canada ਜਾ ਸਕਦੇ ਹਾਂ? So again, after 12th, I would suggest bachelor's for Ontario. Other provinces, if we have to select, we can definitely select college diploma. And of course, your score should be at least 60%, your 12th 60% ਤੋਂ ਉੱਤੇ ਹੋਏ ਤੇ better ਹੈ, and IELTS ਦੇ ਵਿੱਚ 6 each ਹੋਏ ਤੇ again better. So this is the ideal combination. ਹਾਂਜੀ ਸਰ।
ਬਿਲਕੁਲ ਠੀਕ ਹੈ ਜੀ। ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਸ਼ੇਅਰ ਕੀਤੀ ਹੈ। ਅੱਛਾ, ਜਿਵੇਂ ਹੁਣ ਫਰੈਸ਼ Students ਨੇ, ਉਹਨਾਂ ਨੂੰ ਕਿੰਨਾ ਕੁ ਟਾਈਮ ਜਨਰਲੀ ਲੱਗਦਾ ਹੈ ਆਪਣੀ ਆਇਲਟਸ ਫਿਨਿਸ਼ ਕਰਨ ਲਈ ਜਾਂ PTE complete ਕਰਨ ਦੇ ਲਈ, ਔਰ ਕਿਹੜੇ ਇਨਟੇਕਸ ਤੇ ਉਹ ਫੋਕਸ ਕਰ ਸਕਦੇ ਆ?
ਓਕੇ, ਸੋ ਜੇ ਮੈਂ ਆਈ ਜੋ ਬੱਚਿਆਂ ਨੇ ਹੁਣੇ ਰੀਸੈਂਟਲੀ ਆਪਣੀ 12th ਕੀਤੀ ਹੈ, I am sure ਉਹ ਹਜੇ ਆਪਣੇ ਪੜ੍ਹਾਈ ਦੇ ਮੋਮੈਂਟਮ ਦੇ ਵਿੱਚ ਹੀ ਹੈ, ਉਹਨਾਂ ਦਾ ਉਹ ਮੋਮੈਂਟਮ ਨਹੀਂ ਟੁੱਟਿਆ ਹੈ ਪੜ੍ਹਨ ਦਾ। ਸੋ ਮੈਂ ਜੇ ਉਹ ਬੱਚਿਆਂ ਨੂੰ ਕਵਾਂ, ਦੇਖੋ, ਟਾਈਮ ਲਾਉਣ ਨੂੰ ਤਾਂ ਸਰ ਤੁਸੀਂ 2 ਮਹੀਨੇ, 3 ਮਹੀਨੇ, 6 ਮਹੀਨੇ ਕਿੰਨੇ ਵੀ ਲਾ ਸਕਦੇ ਹੋ, ਬਟ ਜਦ ਤੁਹਾਨੂੰ ਪਤਾ ਹੈ ਕਿ ਤੁਸੀਂ ਸੈਪਟੈਂਬਰ ਇਨਟੇਕ ਲਈ ਟਾਰਗੇਟ ਕਰਨਾ ਹੈ ਐਂਡ ਜਿੰਨੀ ਟਾਈਮਲੀ ਤੁਸੀਂ ਅਪਲਾਈ ਕਰੋਗੇ, ਉਨੀ ਟਾਈਮਲੀ ਤੁਹਾਡਾ ਸਾਰਾ ਪ੍ਰੋਸੈਸ ਹੋਏਗਾ ਐਂਡ ਓਨੇ ਤੁਹਾਡੇ ਚਾਂਸਸ ਵੱਧ ਹੋਣਗੇ ਕੈਪਿੰਗ ਦੇ ਨੰਬਰ ਦੇ ਅੰਡਰ ਆਉਣ ਵਾਸਤੇ। ਸੋ ਇਸ ਕਰਕੇ ਮੈਂ ਬੱਚਿਆਂ ਨੂੰ ਇਹੀ ਕਵਾਂਗੀ ਕਿ ਪਲੀਜ਼ ਇਨ your head ਤੁਸੀਂ ਮੈਕਸਿਮਮ ਸੋਚ ਕੇ ਚੱਲੋ ਕਿ 4 weeks or 6 weeks, not beyond this time. ਇਸ ਟਾਈਮ ਦੇ ਅੰਦਰ ਅੰਦਰ ਤੁਸੀਂ ਆਪਣਾ visa, ਆਪਣਾ ਆਇਲਟਸ ਦਾ ਰਿਜ਼ਲਟ ਲੈਣਾ ਹੀ ਲੈਣਾ ਹੈ, ਰਿਕੁਆਇਰਡ ਰਿਜ਼ਲਟ। ਤੁਸੀਂ ਤਰੀਕੇ ਨਾਲ ਆਪਣੀ ਤਿਆਰੀ ਕਰੋ, ਫੋਕਸਡ ਰਹਿ ਕੇ ਤਿਆਰੀ ਕਰੋ। 4 weeks to maximum 6 weeks ਦੇ ਅੰਦਰ ਅੰਦਰ ਤੁਹਾਡੀ ਤਿਆਰੀ ਹੋ ਜਾਣੀ ਚਾਹੀਦੀ ਹੈ, ਤਾਂ ਕਿ ਤੁਸੀਂ ਆਪਣਾ ਪੇਪਰ ਦੇ ਕੇ ਆਪਣਾ ਰਿਜ਼ਲਟ ਟਾਈਮਲੀ ਲੈ ਸਕੋ। ਤਿਆਰੀ ਕਰਨ ਨੂੰ ਤਾਂ ਸਰ ਬੱਚੇ 2-2, 3-3, 4-4 ਮਹੀਨੇ ਵੀ ਲੱਗੇ ਰਹਿੰਦੇ ਨੇ, ਬਟ ਅਗੇਨ ਮੈਂ ਬੱਚਿਆਂ ਨੂੰ ਇਹ ਵਾਲੀ ਵਿੰਡੋ ਨਹੀਂ ਦੇਣਾ ਚਾਹਾਂਗੀ। ਮੈਂ ਬੱਚਿਆਂ ਨੂੰ ਇਹੀ ਕਵਾਂਗੀ ਕਿ ਫੋਕਸਡ ਰਹਿ ਕੇ ਇੱਕ ਵਾਰ ਪੂਰੀ ਜਾਨ ਮਾਰ ਕੇ ਨਾ 4 ਹਫ਼ਤੇ ਚ ਆਪਣੀ ਇੰਨੀ ਚੰਗੀ ਤਿਆਰੀ ਕਰ ਲਓ ਕਿ 6 ਈਚ ਆ ਜਾਣ। ਆਪਾਂ 7 ਬੈਂਡ ਨਹੀਂ ਮੰਗ ਰਹੇ, ਆਪਾਂ 8 ਬੈਂਡ ਨਹੀਂ ਮੰਗ ਰਹੇ, ਆਪਾਂ 6 ਈਚ ਮੰਗ ਰਹੇ ਹਾਂ। ਸਿਰਫ ਅਸੀਂ ਰਿਕੁਆਇਰਮੈਂਟ ਫੁੱਲਫਿਲ ਕਰਨੀ ਹੈ। ਬਸ ਤੁਸੀਂ 4 ਹਫ਼ਤੇ ਲਾ ਕੇ ਤਰੀਕੇ ਨਾਲ ਤਿਆਰੀ ਕਰੋ। 4 ਹਫ਼ਤੇ ਸਰ ਬਹੁਤ ਆਰਾਮ ਨਾਲ ਤਿਆਰੀ ਚੰਗੀ ਹੋ ਜਾਂਦੀ ਜੇ ਬੱਚਾ ਪੂਰੀ ਡੈਡੀਕੇਸ਼ਨ ਨਾਲ ਪੜ੍ਹਾਈ ਕਰੇ। ਹਾਂਜੀ।
ਚਲੋ, thank you so much. ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ ਗੁੰਤਾਸ ਮੈਮ ਨੇ। ਸੋ ਸਕਰੀਨ ਤੇ ਨੰਬਰ ਹੈ, ਸਾਰੇ ਸਟੂਡੈਂਟਸ ਫੋਨ ਕਰ ਸਕਦੇ ਨੇ। ਇੰਡੀਆ ਦੇ ਕਿਸੇ ਵੀ ਹਿੱਸੇ ਤੋਂ ਤੁਸੀਂ ਫਾਈਲ ਮੂਵ ਕਰ ਸਕਦੇ ਹੋ ਟੈਲੀਫੋਨ ਕਰਕੇ। Thank you so much, Guntas ਜੀ।
Thank you, thank you.